ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬੱਚਾ ਆਪਣੇ ਟੀਚਰ ਦੇ ਨਾਲ ਗੱਲ ਕਰ ਰਿਹਾ ਹੈ। ਟੀਚਰ ਉਹਨੂੰ ਰੂਟੀਨ ਦੇ ਵਿੱਚ ਪੁੱਛਦਾ ਹੈ ਕਿ ਬੇਟਾ, ਅੱਜ ਕੀ ਖਾ ਕੇ ਆਇਆ ਸੀ? ਆਮ ਤੌਰ ਤੇ ਟੀਚਰ ਪੁੱਛ ਲੈਂਦੇ ਨੇ ਬੱਚੇ ਨੂੰ ਕਿ ਬੇਟਾ, ਅੱਜ ਘਰੋਂ ਕੀ ਖਾ ਕੇ ਆਇਆ? ਤਾਂ ਉਹ ਬੱਚਾ ਕਹਿੰਦਾ ਜੀ ਅ, ਘਰੇ ਆਟਾ ਹੈ ਨਹੀਂ ਸੀ, ਇਸ ਕਰਕੇ ਮੈਂ ਕੁਝ ਵੀ ਨਹੀਂ ਖਾ ਕੇ ਆਇਆ। ਬੱਚੇ ਦੀ ਜਿਹੜੀ ਹੈਗੀ ਆ ਗੱਲ ਸੁਣ ਕੇ ਇੱਕ ਵਾਰ ਤਾਂ ਰੋਣਾ ਆ ਜਾਂਦਾ ਕਿ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਬੱਚੇ ਵੀ ਨੇ ਜਿਹੜੇ ਭੁੱਖੇ ਰਹਿ ਰਹੇ ਨੇ, ਜਾਂ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਲੋਕ ਵੀ ਨੇ ਜਿਹੜੇ ਰੋਟੀ ਨਹੀਂ ਖਾ ਰਹੇ ਕਿਉਂਕਿ ਉਹਨਾਂ ਦੇ ਘਰ ਆਟਾ ਹੈ ਨਹੀਂ। ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੇ ਲੋਕ ਉਸ ਬੱਚੇ ਦੇ ਘਰ ਮਦਦ ਦੇ ਲਈ ਪਹੁੰਚ ਜਾਂਦੇ ਨੇ, ਕਿਉਂਕਿ ਪੰਜਾਬੀ ਹਾਂ, ਪੰਜਾਬੀਆਂ ਦਾ ਸੁਭਾਅ ਹੈ ਮਦਦ ਕਰਨਾ, ਕਰਨੀ ਵੀ ਚਾਹੀਦੀ ਹੈ। ਇੱਕ ਜੋ ਪਰਿਵਾਰ ਆਰਥਿਕ ਪੱਖੋਂ ਕਮਜ਼ੋਰ ਹੈ, ਉਹਦੀ ਮਦਦ ਦੇ ਲਈ ਅੱਗੇ ਆਉਣਾ ਸਾਡੀ ਫਿਤਰਤ ਹੈ। ਬਿਲਕੁਲ ਬਹੁਤ ਵਧੀਆ ਗੱਲ ਹੈ, ਹਰੇਕ ਨੂੰ ਕਰਨਾ ਚਾਹੀਦਾ ਹੈ। ਮਦਦ ਕਰਨੀ ਕਿਸੇ ਦੀ ਇੱਕ ਬਹੁਤ ਵੱਡਾ ਕੰਮ ਹੁੰਦਾ ਹੈ। ਪਰ ਕੀ ਤੁਸੀਂ ਸੋਚਦੇ ਹੋ ਕਿ ਇਹ ਸਮੱਸਿਆ ਸਿਰਫ ਇੱਕ ਉਸ ਬੱਚੇ ਦੀ ਹੈ ਜਿਸ ਦੀ ਵੀਡੀਓ ਵਾਇਰਲ ਹੋ ਗਈ? ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ, ਤੁਸੀਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਦੇ ਘਰ ਪਹੁੰਚ ਜਾਂਦੇ ਹੋ। ਇਸ ਤਰ੍ਹਾਂ ਦੀ ਹੀ ਇੱਕ ਗੱਲ ਕੁਝ ਮਹੀਨੇ ਪਹਿਲਾਂ ਹੋਈ ਸੀ, ਜਦੋਂ ਇੱਕ ਬਜ਼ੁਰਗ ਮਹਿਲਾ ਦਾ ਰਾਸ਼ਨ ਕਾਰਡ ਸਰਕਾਰ ਨੇ ਕੱਟਤਾ ਸੀ। ਬਠਿੰਡਾ ਦੀ ਉਹ ਵੀਡੀਓ ਸੀ। ਮੇਰੇ ਕੋਲ ਵੀ ਬਹੁਤ ਸਾਰੇ ਮੈਸੇਜ ਆਏ ਸੀਗੇ ਕਿ ਸਾਨੂੰ ਜੀ ਅ, ਮਾਤਾ ਜੀ ਦਾ ਘਰ ਦੱਸ ਦਿਓ, ਮਾਤਾ ਜੀ ਦਾ ਅਕਾਊਂਟ ਨੰਬਰ ਦੱਸ ਦਿਓ, ਤਾਂ ਕਿ ਅਸੀਂ ਉਹਨਾਂ ਦੀ ਮਦਦ ਦੇ ਲਈ ਅ, ਅੱਗੇ ਆ ਸਕੀਏ। ਮੈਂ ਉਹਨੂੰ ਸਭ ਨੂੰ ਇਹੀ ਕਿਹਾ ਸੀ ਕਿ ਉਹਨਾਂ ਦੀ ਮਦਦ ਦੇ ਲਈ ਆਲਰੇਡੀ ਜਿਹੜੇ ਲੋਕਲ ਸੰਸਥਾਵਾਂ ਤੇ ਲੋਕਲ ਲੋਕ ਬਹੁਤ ਆ ਚੁੱਕੇ ਨੇ, ਨੇੜੇ ਤੇੜੇ ਦੇ ਬਹੁਤ ਲੋਕ ਜਿਹੜੇ ਆ ਰਹੇ ਨੇ। ਹਾਲਾਂਕਿ ਮਦਦ ਹਰ ਕੋਈ ਕਰਨਾ ਚਾਹੁੰਦਾ ਹੈ, ਪਰ ਪ- ਹੁਸ਼ਿਆਰਪੁਰ, ਪਠਾਨਕੋਟ ਤੋਂ ਬਠਿੰਡਾ ਆ ਕੇ ਮਦਦ ਕਰਨਾ ਤੁਹਾਡੀ ਇੱਛਾ ਹੋ ਸਕਦੀ ਹੈ, ਤੁਹਾਡੀ ਇੱਛਾ ਹੈ ਕਿ ਅਸੀਂ ਐਡੀ ਦੂਰ ਜਾ ਕੇ ਮਦਦ ਕਰੀਏ, ਪਰ ਕੀ ਇਹ ਸਮੱਸਿਆ ਸਿਰਫ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ? ਜਦੋਂ ਕਿ ਤੁਹਾਡੇ ਆਸ-ਪਾਸ ਇਹੋ ਜਿਹੇ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੂੰ ਇਹ ਸਮੱਸਿਆਵਾਂ ਹੈਗੀਆਂ ਨੇ, ਜਿਹੜੇ ਇਸ ਤਰ੍ਹਾਂ ਦੀ ਆਰਥਿਕ ਤੰਗੀ ਦੇ ਵਿੱਚੋਂ ਗੁਜ਼ਰ ਰਹੇ ਨੇ। ਜੇ ਅੱਜ ਅਸੀਂ ਗੱਲ ਬੱਚਿਆਂ ਦੀ ਕਰ ਰਹੇ ਹਾਂ ਤਾਂ ਬੱਚਿਆਂ ਦੇ ਵਿੱਚ ਗਿਣਤੀ ਸੈਂਕੜਿਆਂ ਦੇ ਵਿੱਚ ਨਹੀਂ, ਹਜ਼ਾਰਾਂ ਦੇ ਵਿੱਚ ਨਹੀਂ, ਲੱਖਾਂ ਦੇ ਵਿੱਚ ਇਹ ਗਿਣਤੀ ਹੈ, ਜਦੋਂ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਭੇਜ ਰਹੇ ਨੇ, ਸਰਕਾਰੀ ਸਕੂਲਾਂ ਦੇ ਵਿੱਚ ਇਸ ਲਈ ਭੇਜ ਰਹੇ ਨੇ ਕਿ ਮਿਡ ਡੇ ਮੀਲ ਦੇ ਵਿੱਚ ਸਾਡਾ ਬੱਚਾ ਜਾ ਕੇ ਰੱਜਵੀਂ ਰੋਟੀ ਖਾ ਸਕੇਗਾ। ਘੱਟੋ ਘੱਟ ਇੱਕ ਡੰਗ ਦੀ ਜਿਹੜੀ ਰੱਜਵੀਂ ਰੋਟੀ ਉਹ ਉੱਥੇ ਉਹਨੂੰ ਮਿਲ ਜੇਗੀ। ਇੱਕ ਡੰਗ ਦੀ ਉਹ ਨਾ ਖਾਊਗਾ ਤੇ ਇੱਕ ਡੰਗ ਦੀ ਜਿਹੜੀ ਸ਼ਾਮ ਵਾਲੀ ਹੈਗੀ, ਰੁੱਖੀ ਸੁੱਖੀ ਪਰਿਵਾਰ ਦੇ ਨਾਲ ਜਿਸ ਤਰ੍ਹਾਂ ਦੀ ਬਣੇਗੀ, ਉਹ ਖਾ ਲਏਗਾ। ਇਹ ਹਾਲਾਤ ਨੇ ਬਹੁਤ ਸਾਰੇ ਪਰਿਵਾਰਾਂ ਦੇ। ਤਾਂ ਜ਼ਰੂਰਤ ਸਾਡੀ ਇਹ ਹੈ ਕਿ ਅਸੀਂ ਉਹਨਾਂ ਪਰਿਵਾਰਾਂ ਨੂੰ ਆਪਣੇ ਆਸ-ਪਾਸ ਲੱਭੀਏ, ਆਪਣੇ ਨੇੜੇ ਤੇੜੇ ਲੱਭੀਏ। ਉਹ ਮੁਲਕ ਜਿਹੜਾ ਅ, ਜਿਸ ਦੀ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਅੱਸੀ ਕਰੋੜ ਲੋਕਾਂ ਨੂੰ ਕਣਕ ਦੇ ਰਹੇ ਹਾਂ ਮੁਫਤ ਦੇ ਵਿੱਚ, ਬੜੇ ਫਖਰ ਦੇ ਨਾਲ ਕਹਿੰਦੇ ਨੇ ਕਿ ਅੱਸੀ ਕਰੋੜ ਲੋਕਾਂ ਤੱਕ ਅਸੀਂ ਕਣਕ ਪਹੁੰਚਾ ਰਹੇ ਹਾਂ, ਜਦੋਂ ਕਿ ਫਖਰ ਦੀ ਗੱਲ ਨਹੀਂ, ਇਹ ਸ਼ਰਮ ਦੀ ਗੱਲ ਹੈ। ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚੋਂ ਅੱਸੀ ਕਰੋੜ ਲੋਕ ਸਰਕਾਰ ਤੇ ਨਿਰਭਰ ਨੇ ਮੁਫਤ ਦੀ ਕਣਕ ਦੇ ਲਈ। ਤੁਸੀਂ ਸੋਚੋ ਕਿ ਉਸ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਕਿੱਥੇ-ਕਿੱਥੇ ਲੋਕ ਹੋਣਗੇ ਜਿਨ੍ਹਾਂ ਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ। ਤੁਸੀਂ ਆਪਣੇ ਆਸ-ਪਾਸ ਇਹ ਖੋਜ ਕਰਨ ਦੀ ਕੋਸ਼ਿਸ਼ ਕਰੋ, ਆਪਣੇ ਆਸ-ਪਾਸ ਉਹਨਾਂ ਲੋਕਾਂ ਨੂੰ ਲੱਭਣ ਦੀ ਕੋਸ਼ਿਸ਼ ਕਰੋ ਜਿਨ੍ਹਾਂ ਦੀ ਤੁਸੀਂ ਮਦਦ ਕਰ ਸਕੋ। ਇਹਦੇ ਲਈ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਸੰਪਰਕ ਕਰ ਸਕਦੇ ਹੋ ਕਿ ਉੱਥੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਸ ਪਰਿਵਾਰ ਦੇ ਹਾਲਾਤ ਜਿਹੜੇ ਹੈਗੇ ਨੇ ਉਹ ਕਿਸ ਤਰ੍ਹਾਂ ਦੇ ਨੇ, ਕਿਸ ਦੇ ਪੇਰੈਂਟਸ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਉਹਨਾਂ ਦੀ ਮਦਦ ਚੁੱਪ ਚਪੀਤੇ ਕਰ ਦਿਆ ਕਰੋ, ਗਰੀਬ ਪਰਿਵਾਰਾਂ ਦਾ ਮਜ਼ਾਕ ਨਾ ਉਡਾਇਆ ਕਰੋ।
ਜਿਹੜੇ ਸਾਡੇ ਵਲੌਗਰ ਨੇ, ਮੈਂ ਉਹਨਾਂ ਨੂੰ ਵੀ ਸਲਾਹ ਦੇਣਾ ਚਾਹਾਂਗਾ ਕਿ ਵੀਰੇ, ਚੁੱਪ ਕਰਕੇ ਜੇ ਮਦਦ ਕਿਸੇ ਦੀ ਕਰਨੀ ਹੁੰਦੀ ਹੈ ਕਰਾਇਆ ਕਰੋ, ਆਪਦੇ ਚਾਰ ਵਿਊਆਂ ਦੇ ਪਿੱਛੇ ਉਹਨਾਂ ਦਾ ਜਲੂਸ ਨਾ ਕੱਢਿਆ ਕਰੋ। ਇੱਕ ਛੋਟੇ ਬੱਚੇ ਦੇ ਅੱਗੇ ਮਾਈਕ ਕਰ ਰਹੇ ਹੋ ਕਿ ਬੋਲ ਬੇਟਾ, ਤੂੰ ਕੀ ਬੋਲੇਗਾ? ਉਹ ਬੱਚਾ ਹੈ ਛੋਟਾ, ਮਾਨਸਿਕ ਕੀ ਦਬਾਅ ਪਾ ਰਹੇ ਹੋ ਉਹਦੇ ਉੱਪਰ? ਇੱਕ ਗਰੀਬ ਪਰਿਵਾਰ ਹੈ ਜਿਹਦਾ ਆਟੇ ਦੇ ਲਈ ਜੂਝ ਰਿਹਾ, ਅੱਜ ਉਹਦੀ ਮਦਦ ਦੇ ਲਈ ਉਹਦੇ ਕੋਲ ਲੋਕ ਪਹੁੰਚ ਰਹੇ ਨੇ, ਤਾਂ ਉਹਦੀ ਤੁਸੀਂ ਆਪ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਦੇਖੋ ਕਿ ਉਹਦੀ ਫੀਲਿੰਗ ਕੀ ਹੋਏਗੀ। ਉਹਨਾਂ ਦਾ ਮਜ਼ਾਕ ਨਾ ਉਡਾਇਆ ਕਰੋ। ਮਦਦ ਕਿਸੇ ਦੀ ਕਰਨੀ ਹੈ ਤਾਂ ਉਹਦੇ ਲਈ ਵੀਡੀਓ ਬਣਾਉਣ ਦੀ ਜ਼ਰੂਰਤ ਨਹੀਂ ਹੁੰਦੀ। ਚੁੱਪ ਕਰਕੇ ਜਾਓ, ਮਦਦ ਜਿੰਨੀ ਕੁ ਤੁਹਾਡੇ ਤੋਂ ਸਰਦੀ ਹੈ ਕਰ ਦਿਓ, ਨਹੀਂ ਸਰਦੀ ਤਾਂ ਕੋਈ ਗੱਲ ਨਹੀਂ, ਦਿਲਾਸਾ ਦੇ ਦਿਓ ਅਗਲੇ। ਤਾਂ ਵੀਰੇ, ਛੋਟੀ ਜਿਹੀ ਸਲਾਹ ਸੀ ਕਿ ਆਪਣੇ ਆਸ-ਪਾਸ ਜਿਹੜੇ ਤੁਹਾਡੇ ਲੋਕ ਹੈਗੇ ਨੇ, ਉਹਨਾਂ ਨੂੰ ਫਾਈਂਡ ਆਊਟ ਕਰੋ, ਉਹਨਾਂ ਦੀ ਮਦਦ ਕਰੋ, ਨਾ ਕਿ ਇੱਕ ਵੀਡੀਓ ਵਾਇਰਲ ਹੋਣ ਵਾਲੇ ਦੇ ਮਗਰ ਪੈ ਜਾਇਆ ਕਰੋ। ਵੀਡੀਓ ਵਾਇਰਲ ਹੋਣ ਵਾਲੇ ਦੀ ਵੀ ਮਦਦ ਕਰੋ, ਪਰ ਅ, ਬਾਕੀਆਂ ਨੂੰ ਵੀ ਸੋਚੋ, ਬਾਕੀਆਂ ਬਾਰੇ ਵੀ ਸੋਚਣ ਦੀ ਜ਼ਰੂਰਤ ਹੈ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਤੁਹਾਡੀ ਮਦਦ ਦੀ ਲੋੜ ਹੈ। ਤੁਹਾਡਾ ਇੱਕ ਚੱਕਿਆ ਹੋਇਆ ਕਦਮ ਉਹਨਾਂ ਦੀ ਜ਼ਿੰਦਗੀ ਸਵਾਰ ਸਕਦਾ ਹੈ।